ਚਾਹੂੰਗਾ ਕਿ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਸੀਸ ਝੁਕਾਉਂਦੇ ਹੋਏ, ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਆਓ ਆਪਾਂ ਗੁਰੂ ਰਵਿਦਾਸ ਜੀ ਦੀ ਸੋਚ ਨਾਲ ਜੁੜੀਏ, ਜੈਕਾਰਾ ਛੱਡੀਏ। ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
श्री गुरु रविदास जी के सम्मान में,
Bsp ਮੈਦਾਨ ਮੇਂ।
श्री गुरु रविदास जी के सम्मान में,
Bsp ਮੈਦਾਨ ਮੇਂ।
ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ, ਇਹਦਾ ਉਦੇਸ਼ ਮੇਰੇ ਤੋਂ ਪਹਿਲਾਂ ਪਾਰਟੀ ਦੇ ਸਟੇਟ ਕੋਆਰਡੀਨੇਟਰ ਔਰ ਤੁਹਾਡੇ ਇਸ ਹਲਕੇ ਤੋਂ ਹਰਮਨ ਪਿਆਰੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਨੇ ਥੋੜੇ ਸ਼ਬਦਾਂ 'ਚ ਅਗਲੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਦੱਸਿਆ। ਸਾਡੇ ਨਾਲ ਸਟੇਟ ਕੋਆਰਡੀਨੇਟਰ ਮਾਨਯੋਗ ਅਜੀਤ ਸਿੰਘ ਭੈਣੀ ਜੀ, ਚੌਧਰੀ ਗੁਰਨਾਮ ਸਿੰਘ ਜੀ ਸਟੇਟ ਕੋਆਰਡੀਨੇਟਰ, ਤੀਰਥ ਰਾਜਪੁਰਾ ਜੀ ਸਟੇਟ ਕੋਆਰਡੀਨੇਟਰ, ਐਡਵੋਕੇਟ ਬਲਵਿੰਦਰ ਜੀ ਸਾਡੇ ਸਟੇਟ ਜਨਰਲ ਸੈਕਟਰੀ, ਸ਼੍ਰੀਮਾਨ ਗੁਰਮੇਲ ਚੁੰਬਰ ਜੀ ਸਾਡੇ ਸਟੇਟ ਦੇ ਜਨਰਲ ਸੈਕਟਰੀ ਔਰ ਸਟੇਟ ਦੀ ਹੋਰ ਲੀਡਰਸ਼ਿਪ, ਜ਼ਿਲ੍ਹਿਆਂ ਦੇ ਪ੍ਰਧਾਨ ਔਰ ਵੱਡੇ ਪੱਧਰ ਤੇ ਸੰਗਤਾਂ ਹਜ਼ਾਰਾਂ ਦੀ ਸੰਖਿਆ 'ਚ ਗੱਡੀਆਂ। ਇਹ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਜਿਹੜੀ ਸ਼ਮੂਲੀਅਤ ਹੋਈ ਹੈ, ਮਕਸਦ ਕਿਆ ਹੈ, ਉਦੇਸ਼ ਕਿਆ ਹੈ? ਤੁਸੀਂ ਸਾਰੇ ਜਾਣਦੇ ਆ ਕਿ ਪਿਛਲੇ ਦਿਨੀ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਪਿੰਡ ਧੁਲੇਤਾ ਦੇ ਉੱਪਰ ਹਮਲਾ ਕੀਤਾ ਗਿਆ ਔਰ ਗੁਰੂ ਘਰ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਅਫਸੋਸ ਕਿ ਜਦੋਂ ਸੰਗਤਾਂ ਨੇ ਵਿਰੋਧ ਕੀਤਾ ਤਾਂ ਸੱਤਾ ਦਾ ਹੰਕਾਰ ਇਸ ਹੱਦ ਤੱਕ ਸੀ ਕਿ ਬਜ਼ੁਰਗ ਔਰਤਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਨੇ ਤੋਂ ਬਖਸ਼ਿਆ ਨਹੀਂ। ਅਣਵਿਆਹੀਆਂ ਸਾਡੀਆਂ ਧੀਆਂ, ਛੋਟੀਆਂ ਛੋਟੀਆਂ ਧੀਆਂ ਵੀ ਪੁਲਿਸ ਉਹਨਾਂ ਨੂੰ ਵੀ ਥਾਣੇ ਚੁੱਕ ਲੈ ਗਈ। ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਸਾਡੀ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਟੀਮ ਮੌਕੇ ਤੇ ਪਹੁੰਚੀ, ਉਹਨਾਂ ਨੂੰ ਵੀ ਪੁਲਿਸ ਨੇ ਡਿਟੇਨ ਕੀਤਾ।
ਮੈਨੂੰ ਪਤਾ ਲੱਗਿਆ, ਮੈਂ ਡਿਊਟੀ ਲਗਾਈ ਐਡਵੋਕੇਟ ਬਲਵਿੰਦਰ ਜੀ ਸਾਡੇ ਪਾਰਟੀ ਦੇ ਲੀਡਰ ਔਰ ਗੁਰਮੇਲ ਚੁੰਬਲ ਜੀ ਸਾਡੀ ਪਾਰਟੀ ਦੇ ਦੋਨੋਂ ਸਟੇਟ ਦੇ ਜਨਰਲ ਸੈਕਟਰੀ, ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨ ਔਰ ਬਾਕੀ BSP ਵਰਕਰਾਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੋ। ਤੋਂ ਥਾਣੇ ਨੂੰ ਘੇਰਾ ਪਾ ਕੇ ਲੜਾਈ ਲੜ ਕੇ ਉਹ ਸਾਡੀਆਂ ਧੀਆਂ, ਭੈਣਾਂ, ਮਾਵਾਂ, ਲੜਕੀਆਂ, ਬਜ਼ੁਰਗ, ਨੌਜਵਾਨ ਜਿਹੜੇ ਇਹ ਚਾਹੁੰਦੇ ਸੀ ਕਿ ਗੁਰੂ ਘਰ ਨੂੰ ਤੋੜਿਆ ਨਾ ਜਾਵੇ, ਉਹਨਾਂ ਦਾ ਹੋਰ ਕੋਈ ਕਸੂਰ ਨਹੀਂ, ਉਹਨਾਂ ਨੂੰ ਪੁਲਿਸ ਦੇ ਸ਼ਿਕੰਜੇ ਚੋਂ ਛੁਡਵਾਇਆ। ਇਹ ਸੱਤਾ ਦਾ ਹੰਕਾਰ ਜਿਹੜਾ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ। ਗੁਰੂ ਰਵਿਦਾਸ ਗੁਰੂ ਘਰ ਧੁਲੇਤੇ 'ਚ ਤੋੜਿਆ, ਗੁਰੂ ਰਵਿਦਾਸ ਗੁਰੂ ਘਰ ਤੇ ਗੁਰਦਾਸਪੁਰ 'ਚ ਹਮਲਾ ਕੀਤਾ, ਸਤਿਗੁਰੂ ਕਬੀਰ ਮੰਦਰ ਬਟਾਲੇ ਦੇ ਵਿੱਚ ਤੋੜਿਆ, ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ, ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੇ ਠੇਕੇ ਪੰਜਾਬ ਦੀ ਮੌਜੂਦਾ ਸਰਕਾਰ ਨੇ ਖੋਲ੍ਹੇ ਤਿੰਨ, ਇੱਕ ਪਿੰਡ ਛੋਟਾ, ਤਿੰਨ ਠੇਕੇ ਸ਼ਰਾਬ ਦੇ ਔਰ 30 ਨਜਾਇਜ਼ ਬ੍ਰਾਂਚਾਂ ਔਰ ਤਿੰਨ ਠੇਕੇ ਹਿਮਾਚਲ ਚ ਬਾਰਡਰ ਤੇ ਕਾਂਗਰਸ ਦੀ ਸਰਕਾਰ ਨੇ ਖੁਰਾਲਗੜ੍ਹ ਸਾਹਿਬ ਨਾਲ ਲੱਗਦੇ ਬਾਰਡਰ ਤੇ ਖੋਲ੍ਹ ਦਿੱਤੇ। ਕਿਆ ਕਾਰਨ ਹੈ ਕਿ ਜਿੱਥੇ ਅਸੀਂ ਸ਼ਰਧਾ ਨਾਲ ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨ ਜਾਂਦੇ ਆ, ਉੱਥੇ ਇਹ ਨਸ਼ੇ ਦਾ ਸੈਂਟਰ ਕਿਉਂ ਬਣਾਉਣਾ ਚਾਹੁੰਦੀ ਸਰਕਾਰ? ਇੱਕ ਪਾਸੇ ਕਹਿੰਦੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਜੇ ਪਾਸੇ ਸਾਡੇ ਗੁਰੂ ਘਰ ਦੇ ਆਲੇ ਦੁਆਲੇ ਵੀ ਸ਼ਰਾਬ ਦੇ ਠੇਕੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਸੰਗਤਾਂ ਨੂੰ ਕਿ ਲਗਭਗ ਇੱਕ ਮਹੀਨਾ ਬੀਤਣ ਲੱਗਾ ਹੈ ਧੁਲੇਤੇ ਦੇ ਵਿੱਚ ਗੁਰੂ ਘਰ ਢਹਿ ਢੇਰੀ ਕੀਤੇ ਨੂੰ। ਕਰੋੜਾਂ ਹੀ ਸੰਗਤਾਂ ਦੀਆਂ ਭਾਵਨਾਵਾਂ ਨੂੰ ਗਹਿਰੀ ਸੱਟ ਪਹੁੰਚੀ ਹੈ। ਇਹਦੇ ਨਾਲ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ, ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ ਕਿ 52 ਰਾਜੇ ਗੁਰੂ ਰਵਿਦਾਸ ਦੇ ਕਦਮਾਂ 'ਚ ਡਿੱਗੇ ਸੀ ਆ ਗੁਰੂ ਸਾਹਿਬ। 52 ਰਾਜੇ 600 ਸਾਲ ਪਹਿਲਾਂ ਭਗਵੰਤ ਮਾਨ ਜੀ ਇਹਨਾਂ ਦੇ ਕਦਮਾਂ 'ਚ ਡਿੱਗੇ। ਗੁਰੂ ਨੇ ਬਾਣੀ 'ਚ ਲਿਖਿਆ ਹੈ ਕਿ ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ, ਕਿ ਹੁਣ ਇਹ ਲੰਮੇ ਪੈ ਕੇ ਢਿੱਡ ਭਾਰ ਪੈ ਕੇ ਨਮਸਕਾਰ ਕਰਦੇ ਆ। 600 ਸਾਲ ਪਹਿਲਾਂ ਜਿਸ ਵਿਵਸਥਾ ਨੂੰ ਗੁਰੂ ਸਾਹਿਬ ਨੇ ਬਦਲਣੇ ਦਾ ਬੀੜਾ ਚੁੱਕਿਆ ਸੀ, ਸੰਵਿਧਾਨ ਉਹਨਾਂ ਦਾ ਸਾਥ ਨਹੀਂ ਦਿੰਦਾ ਸੀ। ਜੇ ਉਹ ਉਸ ਵਕਤ 52 ਰਾਜਿਆਂ ਤੋਂ ਡੰਡੌਤ ਕਰਾ ਸਕਦੇ ਆ, ਇਹ 53ਵਾਂ ਤੂੰ ਵੀ ਆਪਣਾ ਹੰਕਾਰ ਛੱਡ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਡੰਡੌਤ ਕਰ ਔਰ ਸੰਗਤ ਤੋਂ ਮਾਫੀ ਮੰਗੋ ਔਰ ਉਸੇ ਜਗ੍ਹਾ ਤੇ ਗੁਰੂ ਘਰ ਬਣਾਇਆ ਜਾਏ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦੱਸੋ ਕਿ ਜਿਹੜਾ ਇਹਨਾਂ ਨੇ ਗੁਰੂ ਘਰ ਤੋੜਿਆ, ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਕਿ ਉਹ ਉਸੇ ਜਗ੍ਹਾ ਤੇ ਬਣਨਾ ਚਾਹੀਦਾ, ਸੰਗਤਾਂ ਹੱਥ ਖੜੇ ਕਰਕੇ ਇਹਨੂੰ ਸਮਰਥਨ ਦੇਣ। ਸਰਕਾਰ ਭੁੱਲ ਸੁਧਾਰ ਲਵੇ, ਸੰਗਤ ਤੋਂ ਮਾਫੀ ਮੰਗ ਲਵੇ। ਮੈਂ ਸਮਝਦਾ ਕਿ ਪੰਜਾਬ ਲਈ ਵੀ ਅੱਛਾ ਔਰ ਉਹਨਾਂ ਦੀ ਸਿਹਤ ਲਈ ਵੀ ਅੱਛਾ ਔਰ ਸਭ ਲਈ ਅੱਛਾ। ਨਹੀਂ ਤਾਂ ਸੰਗਤਾਂ ਉਸੇ ਜਗ੍ਹਾ ਤੇ ਬਣਾਉਣਗੀਆਂ। ਕੋਈ ਦੁਨੀਆ ਦੀ ਤਾਕਤ ਨਹੀਂ ਹੈ ਜਿਹੜੀ ਗੁਰੂ ਰਵਿਦਾਸ ਗੁਰੂ ਘਰ ਨੂੰ ਬਣਨ ਤੋਂ ਰੋਕ ਦੇਵੇ। ਦੂਸਰੀ ਗੱਲ, ਮੇਰੇ ਕੋਲ ਮੈਂ ਇੱਕ ਦਿਨ ਪ੍ਰਸੰਗ ਪੜ੍ਹਦਾ, ਤੁਸੀਂ ਵੀ ਕਦੇ ਸੁਣਿਆ ਹੋਣਾ, ਕਈ ਇਹ ਕਹਿੰਦੇ ਸੀ ਕਿ ਗੁਰੂ ਰਵਿਦਾਸ ਨੇ ਮਰੀਆਂ ਗਊਆਂ ਜੀਂਦੀਆਂ ਕੀਤੀਆਂ। ਮੈਂ ਸੋਚਦਾ ਕਿ ਗੁਰੂ ਸਾਹਿਬ ਨੇ ਮਰੀਆਂ ਗਊਆਂ ਜੀਂਦੀਆਂ ਕਿੱਦਾਂ ਕੀਤੀਆਂ ਹੋਣਗੀਆਂ। ਮੈਂ ਸੋਚਣ ਲੱਗ ਗਿਆ ਕਿ ਗਊਆਂ ਕਿੱਦਾਂ ਦੀਆਂ ਹੋਣਗੀਆਂ। ਅੱਛਾ, ਮੈਂ ਸੋਚਦੇ ਸੋਚਦੇ ਮੈਨੂੰ ਸੁਝਿਆ ਕਿ 34 ਤਾਂ ਰਿਜ਼ਰਵ ਸੀਟਾਂ ਤੋਂ ਗਊਆਂ ਮਰੀਆਂ ਪਈਆਂ ਇੱਥੇ ਪੰਜਾਬ 'ਚ, ਕੋਈ ਬੋਲਿਆ ਨਹੀਂ। ਖਾਸ ਕਰਕੇ ਸਰਕਾਰ 'ਚ ਜਿੰਨੇ ਆਪ ਪਾਰਟੀ ਤੋਂ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਐਲਏ ਔਰ ਜਿੱਤੇ ਹੋਏ ਐਮਪੀ ਆ, ਤੁਸੀਂ ਦੱਸੋ ਕੋਈ ਬੋਲਿਆ? ਜ਼ੋਰ ਨਾਲ ਬੋਲੋ ਜਰਾ। ਨਹੀਂ ਬੋਲਿਆ। ਕਿਉਂ ਨਹੀਂ ਬੋਲੇ? ਡਾਕਟਰ ਅੰਬੇਡਕਰ ਨੇ ਇਸ ਕਰਕੇ ਨਹੀਂ ਸੀ ਸੀਟਾਂ ਰਿਜ਼ਰਵ ਕੀਤੀਆਂ ਕਿ ਜੇ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਤੋੜਤਾ ਜਾਏ ਤਾਂ ਤੁਸੀਂ ਬੋਲੋ ਨਾ। ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਕਾਂਗਰਸ ਪਾਰਟੀ ਦੇ ਆਗੂਆਂ ਦੀ ਜ਼ਮੀਰ ਜਾਗੀ, ਉਹਨਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਮੈਂ ਕਹਿਣਾ ਚਾਹੂੰਗਾ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਆਮ ਪਾਰਟੀ ਦੇ ਐਮਐਲਏਆਂ ਨੂੰ, ਐਮਪੀਆਂ ਨੂੰ ਔਰ ਚੇਅਰ ਚੋਰਮੈਨਾਂ ਨੂੰ ਕਿ ਤੁਹਾਡੀ ਜ਼ਮੀਰ ਕਦ ਜਾਗੂਗੀ? ਤੁਸੀਂ ਆਪਣੇ ਮਾਲਕ ਦੇ ਪੈਰਾਂ ਚੋਂ ਕਦ ਉੱਠੋਗੇ?
ਹੁਣ ਤੁਸੀਂ ਵੀ ਫੈਸਲਾ ਕਰੋ ਕਿ ਕਿਆ ਗੁਰੂ ਘਰ ਤੋੜਨ ਵਾਲਿਆਂ ਦੇ ਪੈਰਾਂ ਵਿੱਚ ਬੈਠਣਾ ਹੈ ਜਾਂ ਉੱਠ ਕੇ ਆਮ ਪਾਰਟੀ ਤੋਂ ਅਸਤੀਫਾ ਦੇ ਕੇ, ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਆ ਗੁਰੂ ਘਰ ਨੂੰ ਬਣਾਉਣ ਵਾਲੀਆਂ ਸੰਗਤਾਂ ਨਾਲ ਆ ਕੇ ਖੜੇ ਹੋਣਾ। ਇਸ ਕਰਕੇ ਅੱਜ ਦੀਆਂ ਇਹ ਸੰਗਤਾਂ ਦਾ ਇਕੱਠ, ਆਪਾਂ ਇਹ ਵੀ ਹੱਥ ਖੜੇ ਕਰਕੇ ਇੱਕ ਮਤਾ ਪਾਸ ਕਰੀਏ ਕਿ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਗਏ ਆਮ ਪਾਰਟੀ ਦੇ ਐਮਐਲਏ, ਐਮਪੀ, ਚੇਅਰਮੈਨ, ਉਹ ਤੋਂ ਥੱਲੇ ਦੀਆਂ ਕੁਰਸੀਆਂ ਤੇ ਆਪਣੇ ਲਾਲਚਾਂ ਦੀ ਖਾਤਰ ਜਿਹੜੇ ਇੱਕ ਮਹੀਨੇ ਤੋਂ ਚੁੱਪ ਆ, ਇਹ ਆਪਣੇ ਮਾਲਕ ਦੇ ਪੈਰਾਂ ਚੋਂ ਉੱਠੋ, ਅਸਤੀਫਾ ਦਿਓ। ਆਪਣੀ ਜ਼ਮੀਰ, ਅਗਰ ਤੁਹਾਡੇ ਅੰਦਰ ਰੱਤੀ ਭਰ ਵੀ ਤੁਹਾਡੀ ਜ਼ਮੀਰ ਜਿੰਦਾ ਹੈ, ਤੁਹਾਡੇ ਅੰਦਰ ਗੁਰੂ ਰਵਿਦਾਸ ਜੀ ਲਈ ਕੋਈ ਸ਼ਰਧਾ ਸਤਿਕਾਰ ਹੈ, ਤਾਂ ਫਿਰ ਦੀਵਾਰਾਂ ਤੋੜਨੇ ਵਾਲਿਆਂ ਨਾਲ ਨਹੀਂ, ਦੀਵਾਰਾਂ ਬਣਾਉਣ ਵਾਲਿਆਂ ਨਾਲ ਆ ਕੇ ਖੜੇ ਹੋਵੋ ਗੁਰੂ ਘਰਾਂ ਦੇ ਸਨਮਾਨ ਨਾਲ।
ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। गुरु रविदास जी के सम्मान में Bsp मैदान में। श्री गुरु रविदास जी के सम्मान में Bsp मैदान में।
ਮੈਂ ਅੰਤ ਦੇ ਵਿੱਚ, ਕਿਉਂਕਿ ਅੱਗੇ ਪ੍ਰੋਗਰਾਮ ਕਈ ਆ, ਥੋੜਾ ਅਗਲੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਧੰਨਵਾਦ ਕਰਨਾ ਚਾਹੂੰਗਾ ਸਤਿਕਾਰਯੋਗ ਐਮਐਲਏ ਸਾਹਿਬ ਦਾ। ਸਾਨੂੰ ਪਤਾ, ਅਸੀਂ ਐਮਪੀ ਰਹੇ ਹਾਂ, ਐਮਐਲਏ ਵੀ ਰਹੇ ਹਾਂ, ਵਿਰੋਧੀ ਧਿਰ ਵਿੱਚ ਰਹਿ ਕੇ ਸਮਾਜ ਦੇ ਹਿੱਤਾਂ ਦੀ ਲੜਾਈ ਲੜਨੀ, ਸਰਕਾਰਾਂ ਨਾਲ ਲੜਨਾ, ਇਹ ਆਸਾਨ ਨਹੀਂ ਹੁੰਦਾ ਔਰ ਫਿਰ ਇਕੱਲੇ ਹੋ ਕੇ ਲੜਨਾ ਇਹ ਹੋਰ ਚੁਣੌਤੀ ਭਰਿਆ ਹੋ ਜਾਂਦਾ। ਮੈਂ ਤੁਹਾਡੇ ਵਿਧਾਇਕ ਨੂੰ ਵੀ ਪੰਜਾਬ
ਸਾਰੀਆਂ Bsp ਆਪਣੀ ਪਾਰਟੀ ਦੀਆਂ ਵੀਰੋ ਗੱਡੀਆਂ ਇੱਧਰਲੀ ਸਾਈਡ ਵਾਲੀਆਂ ਜਿੱਥੇ ਇਹ ਝੰਡੇ ਲੱਗੇ ਹੋਏ। ਆਪਣੀ ਗੱਡੀ ਕਿੱਥੇ ਗਈ? ਗੱਡੀ ਪਿੱਛੇ ਹੀ ਆ ਆਪਣੀ।
ਤੁਸੀਂ
ਗੱਡੀ ਬਹੁਤ ਆ ਵੀਰੋ।